ਉਹ ਨਾ ਆਪਣੇ ਪਿੰਡ ਬੀਹੀ ਜੀ ਬਣਦੀ ਹੈਗੀ, ਵਧੀਆ ਕੰਮ ਚੱਲੀ ਜਾਂਦਾ, ਸਾਫ ਸਫਾਈ ਜੀ ਕਰਨੀ ਹੈਗੀ।
ਅੱਛਾ।
ਤੇ ਚੱਲੇਗਾ ਫਿਰ ਆਪਾਂ ਚੱਲੀਏ?
ਮੇਰੇ ਤਾਂ ਹੁਣ ਦੁਖਦੇ ਨੇ ਬੱਗਿਆ ਹੱਡ ਗੋਡੇ, ਤੁਹਾਡਾ ਇਹ ਨੌਜਵਾਨਾਂ ਦਾ ਕੰਮ ਹੈ, ਇੱਕ ਦੋ ਮੁੰਡੇ ਉੱਥੋਂ ਹੋਰ ਲੈ ਜੀ, ਤੁਸੀਂ ਜਾ ਕੇ ਮਾਰੋ ਹੰਬਲਾ।
ਚੱਲ ਫਿਰ ਐਂ ਕਰਦੇ ਹਾਂ ਅਸੀਂ, ਮੈਂ ਲੈ ਜਾਣਾ ਕਦੋਂ, ਚੱਲ ਅਸੀਂ ਕਰ ਲੈਨੇ।
ਚਾਚਾ।
ਹੂੰ।
ਗੁਰਦੁਆਰੇ ਚੱਲੀਏ, ਮੈਂ ਸੇਵਾ ਕਰਕੇ ਆਈਏ, ਮਿਸਤਰੀ ਲੱਗਿਆ ਹੋਇਆ ਹੈਗਾ ਉੱਥੇ।
ਉਹ ਮੈਂ ਹੁਣ ਬੁੜਾ ਠੇਰਾ, ਮੇਰੇ ਹੁਣ ਦੁਖਦੇ ਨੇ ਹੱਡ ਗੋਡੇ, ਤੁਸੀਂ ਹੁਣ ਨਵੇਂ ਮੁੰਡੇ ਹੋ, ਸੇਵਾ ਹੁਣ ਤੁਸੀਂ ਕਰੋ, ਇੱਕ ਤੋਂ ਦੋ ਤੋਂ ਬੱਗੇ ਵਰਗਿਆਂ ਨੂੰ ਲੈ ਜਾ।
ਅੱਛਾ।
ਤੁਸੀਂ ਕਰਾਓ ਸੇਵਾ, ਹੁਣ ਮੈਂ ਨਹੀਂ ਚੱਲਦਾ।
ਚੱਲ ਫਿਰ ਬੱਗੇ ਵਰਗੋਂ ਲੈ ਜੂੰਗੇ ਨਾਲ।
ਠੀਕ ਆ, ਹਾਂ, ਉੱਥੋਂ ਜਾ ਕੇ।
ਠੀਕ ਆ ਚਾਚਾ ਫਿਰ। ਬੱਗੇ, ਗੱਲ ਪਤਾ ਲੱਗਿਆ ਤੈਨੂੰ?
ਕਿਹੜੀ ਬਈ?
ਚਾਚਾ ਸਰਪੰਚ ਹੀ ਖੜਾ ਹੋਣ ਨੂੰ ਫਿਰਦਾ ਗਾ, ਵੋਟ ਨੂੰ ਕਹਿਣਾ ਫਿਰਦਾ ਗਾ।
ਚਾਚਾ ਗਿੰਦਰ?
ਹਾਂ।
ਜਾਂ ਸਰਪੰਚੀ ਚ ਜਦੋਂ ਕੋਈ ਪਿੰਡ ਦਾ ਕੋਈ ਕੰਮ ਹੁੰਦਾ ਹੈਗਾ, ਕੋਈ ਸਫਾਈ ਦਾ ਜਾਂ ਗੁਰਦੁਆਰੇ ਕੰਮ ਹੁੰਦਾ, ਉਹਦਾ ਕਹਿੰਦਾ ਤੁਸੀਂ ਨੌਜਵਾਨ ਮੁੰਡੇ ਕੰਮ ਕਰੋ, ਮੇਰੇ ਹੱਡ ਗੋਡੇ ਦੁਖਦੇ ਨੇ।
ਇਹਦਾ ਕੀ ਕਹਿ ਸਕਦੇ ਆ।
ਚੱਲ ਕੋਈ ਨਾ, ਤੂੰ ਕਰ ਕੰਮ, ਆਪਾਂ ਦਿੰਨੇ ਆ ਉਹਨੂੰ ਸਰਪੰਚੀ।
ਠੀਕ ਆ।
ਓਏ ਹੋਰ ਚਾਚਾ ਕਿਵੇਂ ਆ?
ਠੀਕ ਆ ਬੱਗਿਆ, ਤੈਨੂੰ ਉਡੀਕ ਰਿਹਾ ਸੀ।
ਕਿਵੇਂ ਹੱਥ ਜੇ ਬੰਨੀ ਜਾਂਦਾ ਹੈ?
ਮੌਕਾ ਦਿਓ ਐਤਕੀ ਮੈਨੂੰ ਇੱਕ ਹੁਣ।
ਕਾਹਦਾ ਮੌਕਾ ਮੰਗਦਾ ਤੂੰ?
ਸੇਵਾ ਦਾ।
ਸੇਵਾ ਕਾਹਦੀ? ਕਰ ਲੈ ਸੇਵਾ, ਕਾਹਦੀ ਕਰਨੀ ਜਾਂਦਾ?
ਸਰਪੰਚੀ ਦਾ।
ਉਹ ਸਰਪੰਚੀ ਤੋਂ ਤੈਂ ਕੀ ਲੈਣਾ, ਤੇਰੇ ਹੱਡ ਗੋਡੇ ਤੇਰੇ ਦੁਖਦੇ ਨੇ, ਬੁੜਾ ਤੂੰ ਹੋਇਆ ਪਿਆਗਾ।
ਹੂੰ।
ਇਹਦਾ ਨੌਜਵਾਨ ਮੁੰਡਿਆਂ ਦਾ ਕੰਮ ਹੁੰਦਾ ਹੈਗਾ, ਅਸੀਂ ਆਪ ਹੀ ਸਾਂਭ ਲਾਂਗੇ ਇਹ ਜਿਹੇ ਕੰਮ।
ਹੈਂ?
ਹਾਂ।
ਹੈਂ?
ਹਾਂ।